ਪੁਲਿਸ ਦੀ ਗ੍ਰਿਫਤ ਵਿੱਚ ਖੜੇ ਇਹ ਨੇ ਅੰਤਰਰਾਜੀ ਚੋਰ ਗਿਰੋਹ ਦੇ ਤਿੰਨ ਮੈਂਬਰ। ਪੁਲਿਸ ਦਾ ਦਾਅਵਾ ਹੈ ਕਿ ਇਹ ਦੋ ਔਰਤਾਂ ਅਤੇ ਇੱਕ ਪੁਰਸ਼ ਨਵਜੰਮੇ ਬੱਚਿਆਂ ਦੀ ਤਸਕਰੀ ਕਰਦੇ ਸਨ। ਪੁਲਿਸ ਮੁਤਾਬਕ ਇਹ ਲੋਕ ਗਰੀਬ ਪਰਿਵਾਰਾਂ ਤੋਂ ਬੱਚਿਆਂ ਨੂੰ ਖਰੀਦ ਕੇ ਲੱਖਪਤੀ ਅਤੇ ਕਰੋੜਪਤੀ ਬੇਔਲਾਦ ਪਰਿਵਾਰਾਂ ਨੂੰ ਮੂੰਹ ਮੰਗੀ ਕੀਮਤ ਵਿੱਚ ਵੇਚਣ ਦਾ ਬਿਜ਼ਨਸ ਚਲਾਉਂਦੇ ਸਨ। ਸ਼ਰਨਜੀਤ ਕੌਰ, ਸ਼ਕੁੰਤਲਾ ਰਾਣੀ ਅਤੇ ਅਜੀਤ ਸਿੰਘ ਦਾ ਇਹ ਕਾਲਾ ਚਿੱਠਾ ਉਸ ਵੇਲੇ ਸਾਹਮਣੇ ਆਇਆ ਜਦੋਂ ਇਹਨਾਂ ਨੇ ਹਾਲ ਹੀ ਵਿੱਚ Ludhiana ਦੇ ਦੁਗਰੀ ਸਥਿਤ ਧਾਂਦਰਾ ਰੋਡ ਦੀ ਰਹਿਣ ਵਾਲੀ ਸਵਰਨਜੀਤ ਕੌਰ ਦਾ ਕਰੀਬ ਪੰਜ ਮਹੀਨੇ ਦਾ ਬੱਚਾ ਚੰਡੀਗੜ੍ਹ ਵਿੱਚ ਵੇਚ ਦਿੱਤਾ। ਫੜੇ ਗਏ ਮੁਲਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਅਜਿਹੇ ਹੋਰ ਮਾਮਲਿਆਂ ਤੋਂ ਪਰਦਾ ਚੁੱਕਿਆ ਜਾ ਸਕੇ।
ਇਹ ਦੇਖਦੇ ਆ ਵੀ ਜੋ ਇਹ ਇੱਕ ਦਾਈ ਟਾਈਪ ਹੈ ਜਿਹੜੀ ਸਕੁੰਤਲਾ ਰਾਣੀ ਹੈ, ਇਹ ਜਦੋਂ ਕੋਈ ਦਵਾਈ ਲੈਣ ਆਉਂਦੀ ਲੇਡੀ, ਉਹਨੂੰ ਦੇਖਦੇ ਵੀ ਇਹ ਆਰਥਿਕ ਪੱਖੋਂ ਗਰੀਬ ਆ, ਉਹਨੂੰ ਬਾਚੇ 'ਚ ਲੈ ਕੇ ਉਹ ਕਹਿੰਦੇ ਵੀ ਅੱਛੀ ਪਰਵਰਿਸ਼ ਕਰਾਂਗੇ ਬੱਚੇ ਦੀ, ਤੇ ਉਸ ਕੋ ਬੱਚਾ ਹਾਸਲ ਕਰਕੇ ਤੇ ਅੱਗੇ ਵੇਚਦੇ। ਸਵਰਨਜੀਤ ਕੌਰ ਦਾ ਇੱਕ ਬੱਚਾ ਜਿਹੜਾ ਸੀਗਾ, ਉਮਰ ਕਰੀਬ ਚਾਰ ਮਹੀਨੇ, ਉਹਨੂੰ ਸਕੁੰਤਲਾ ਰਾਣੀ ਤੇ ਸਰਬਜੀਤ ਕੌਰ ਅਤੇ ਅਜੀਤ ਸਿੰਘ ਨੇ ਖਰੀਦ ਕੇ ਅੱਗੇ ਜਿਹੜਾ ਚੰਡੀਗੜ੍ਹ ਵਿੱਚ ਸੈਕਟਰ ਸੰਤਾਲੀ ਡੀ ਰਾਜਪੱਤਰੀ ਰਜੇਸ਼ ਕੁਮਾਰ ਨੂੰ ਵੇਚਿਆ ਹੋਇਆ ਅਤੇ ਇਸ ਦੇ ਵਿੱਚ ਜਿਹੜਾ ਤਿੰਨਾਂ ਜਾਣਿਆਂ ਨੂੰ ਅਰੈਸਟ ਕੀਤਾ ਗਿਆ ਔਰ ਬੱਚਾ ਜਿਹੜਾ ਹੈ ਹੁਣ ਪੀਜੀਆਈ ਐਡਮਿਟ ਹੈ। ਇਸ ਤੋਂ ਇਲਾਵਾ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਵੀ ਆਏਗਾ, ਨੋਮੀਨੇਟ ਹੋਏਗਾ, ਉਸ ਨੂੰ ਅਰੈਸਟ ਕੀਤਾ ਜਾਏਗਾ।
ਪੁਲਿਸ ਮੁਤਾਬਕ ਇਹ ਲੋਕ ਸਿਰਫ ਛੋਟੇ ਮਾਸੂਮ ਬੱਚਿਆਂ ਦੀ ਹੀ ਖਰੀਦੋ ਫਰੋਖਤ ਕਰਦੇ ਸਨ ਅਤੇ ਹੋਰ ਵੀ ਕੁਝ ਲੋਕ ਇਸ ਗਿਰੋਹ ਨਾਲ ਜੁੜੇ ਹੋ ਸਕਦੇ ਨੇ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ।